ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੀ ਅਪਡੇਟ ਇਹ ਹੈ ਜੀ ਕਿ ਬਾਰਿਸ਼ ਰੁਕ ਗਈ ਹੈ ਜੀ, ਥੋੜਾ ਜਿਹਾ ਰੁਕਿਆ ਜੀ। ਦੇਖੋ, ਵੈਸੇ ਪਾਣੀ ਤਾਂ ਸਾਡੇ ਬਹੁਤ ਜ਼ਿਆਦਾ ਖੜਾ ਏ ਤੇ ਰਸਤੇ ਸ਼ਹਿਰਾਂ ਦਾ ਬਹੁਤ ਬੁਰਾ ਹਾਲ ਹੈ ਜੀ। ਇੱਧਰ ਸਾਡੇ ਗਲੀ ਦਾ ਵੀ ਬਹੁਤ ਬੁਰਾ ਹਾਲ ਹੈ। ਤੇ ਚਲੋ ਫਾਈਨਲੀ ਅੱਜ ਕਈ ਦਿਨਾਂ ਬਾਅਦ ਬਾਰਿਸ਼ ਰੁਕੀ ਹੈ ਜੀ। ਸਾਰੇ ਪਹਾੜ ਦੇਖੋ ਦੂਰ ਤੇ ਐਨ ਦਿਖਣ ਲੱਗ ਪਏ। ਤੇ ਬਾਕੀ ਜਿਹੜੇ ਹੋਰ ਪਾਸੇ ਕਿਤੇ ਇੰਨੀ ਬਾਰਿਸ਼ ਹੋਈ ਹੈ ਜੀ, ਉਹਨਾਂ ਲਈ ਬਾਬਾ ਜੀ ਤੋਂ ਦੁਆਵਾਂ ਮੰਗਦੇ ਆ ਕਿ ਬਾਬਾ ਜੀ ਬਸ ਕਰੋ ਹੁਣ, ਬਹੁਤ ਹੋ ਗਿਆ ਜੀ। ਤੇ ਹੁਣ ਨਾ ਜੀ ਤੁਸੀਂ ਇੰਨਾ ਪ੍ਰੀਖਿਆ ਲਓ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਜੀ ਕਿ ਇੱਦਾਂ ਦਾ ਮਾਹੌਲ ਕਦੇ ਵੀ ਨਾ ਬਣੇ। ਤੇ ਲਓ ਜੀ, ਆਪਾਂ ਨੇ ਅੱਜ ਛੱਤ ਤੇ ਫਾਈਨਲੀ ਬਹੁਤ ਦਿਨਾਂ ਬਾਅਦ ਕੱਪੜੇ ਸੁੱਕਣੇ ਪਾਏ ਨੇ ਜੀ। ਕੱਪੜਿਆਂ 'ਚੋਂ ਸਮੈਲ ਜੀ ਆਉਣ ਲੱਗ ਪਈ ਸੀ ਜੀ। ਤੇ ਇੱਧਰ ਚਾਦਰਾਂ ਵਗੈਰਾ ਸਾਰੀਆਂ ਧੋਤੀਆਂ। ਤੇ ਬਾਰਿਸ਼ ਦਾ ਫੇਰ ਵੀ ਮਾਹੌਲ ਬਣਿਆ ਪਿਆ ਜੀ, ਬਹੁਤ ਜ਼ਿਆਦਾ ਹੋਣੇ ਵਾਲਾ ਬਾਰਿਸ਼ ਦਾ। ਤੇ ਬਾਬਾ ਜੀ ਅੱਗੇ ਅਰਦਾਸ ਕਰਦੇ ਆ ਜੀ, ਬਾਬਾ ਜੀ ਬਸ ਕਰੋ ਹੁਣ, ਤੇ ਥੋੜਾ ਰੁਕ ਕੇ ਕਰ ਲਿਓ ਬਾਰਿਸ਼ ਵਗੈਰਾ ਦਾ। ਤੇ ਲਓ ਜੀ, ਇੱਧਰ ਦੇਖੋ ਜੀ, ਆਪਾਂ ਨੇ ਗਮਲੇ ਐਦਾਂ ਲਗਾਤੇ ਨੇ ਜੀ। ਤੇ ਉੱਥੇ ਜ਼ਿਆਦਾ ਪਾਣੀ ਰੁਕ ਜਾਂਦਾ ਸੀਗਾ ਤੇ ਫਿਰ ਗਿੱਲਾ ਗਿੱਲਾ ਰਹਿੰਦਾ ਸੀਗਾ, ਇਸ ਕਰਕੇ। ਤੇ ਲਓ ਜੀ, ਤੁਹਾਨੂੰ ਅੱਜ ਅਪਡੇਟ ਦਿੰਦੇ ਆ ਜੀ ਕੀ ਕੀ ਕੀਤਾ ਸਾਰਾ ਦਿਨ। ਪਹਿਲਾਂ ਤਾਂ ਜੀ ਘਰ ਦੇ ਸਾਰੇ ਕੰਮਕਾਰ ਕੀਤੇ ਨੇ, ਕੱਪੜੇ ਲੀੜੇ ਧੋਏ, ਸਾਰਾ ਕੁਝ ਕੀਤਾ। ਤੇ ਇੱਧਰ ਦਾ ਦੇਖੋ ਜੀ, ਤੇ ਸਾਰਾ ਵੈਸੇ ਤਾਂ ਮਾਹੌਲ ਫਰੈਸ਼ ਜਿਹਾ ਹੋ ਗਿਆ। ਤੇ ਅੱਜ ਦੀ ਤੁਹਾਨੂੰ ਅਪਡੇਟ ਦਿੰਦੇ ਆ ਜੀ। ਤੇ ਇੱਧਰ ਵੀ ਬਹੁਤ ਸੋਹਣਾ ਮਾਹੌਲ ਹੋ ਗਿਆ। ਤੇ ਤੁਸੀਂ ਦੇਖੋ ਜੀ, ਇੱਧਰ ਪਾਣੀ ਵਗੈਰਾ ਹੁਣ ਵੀ ਥੋੜੀ ਦੇਰ ਪਹਿਲਾਂ ਮੀਂਹ ਪੈ ਕੇ ਹਟਿਆ, ਤੇ ਜਿਹੜਾ ਟਟੀਰੀ ਦਾ ਆਲਣਾ ਸੀਗਾ ਉਹ ਵੀ ਬਿਲਕੁਲ ਖੰਡਰ ਜਿਹਾ ਹੋ ਗਿਆ। ਤੇ ਇੱਥੇ ਥੋੜਾ ਥੋੜਾ ਆਪਣੇ ਪਾਣੀ ਖੜਾ ਹੈ। ਤੇ ਹੁਣ ਮੈਂ ਤੁਹਾਨੂੰ ਇੱਕ ਨਿਊ ਅਪਡੇਟ ਦਿੰਨੀ ਆ। ਸਭ ਤੋਂ ਪਹਿਲਾਂ ਤਾਂ ਇੱਧਰ ਦਾ ਮਾਹੌਲ ਦੇਖੋ ਜੀ, ਬਹੁਤ ਸੋਹਣਾ ਹੋ ਗਿਆ, ਫਰੈਸ਼ ਜਿਹਾ। ਤੇ ਸਾਰੇ ਦੇਖੋ ਫਲੈਟ ਬਹੁਤ ਸੋਹਣੇ ਹੋ ਗਏ, ਸਾਫ ਸੁਥਰੇ। ਤੇ ਹੁਣ ਹੋ ਗਿਆ ਜੀ ਇੱਧਰ ਦਾ। ਇੱਧਰ ਦੇਖੋ ਜੀ, ਸਾਰੇ ਫਲੈਟ ਹੋ ਰਹੇ ਨੇ ਜੀ ਤਿਆਰ। ਤੇ ਇਹਨਾਂ ਦਾ ਤਾਂ ਉਹੀ ਹਾਲ ਹੈ ਜੀ, ਦੇਖੋ ਕਿੱਡਾ ਕਿੱਡਾ ਘਾਹ ਉੱਗ ਗਿਆ। ਪਤਾ ਨਹੀਂ ਵਿਚਾਰਿਆਂ ਨੇ ਕਿਹਨਾਂ ਨੇ ਲੈਣੇ ਇਹ, ਕਿਹਨਾਂ ਨੇ ਨਹੀਂ। I hope ਵਿਚਾਰਿਆਂ ਨੂੰ ਵਫਾ ਕਰੇ। ਤੇ ਲਓ ਜੀ, ਇੱਧਰ ਦੇਖੋ ਜੀ, ਸਾਰੀ ਤਿਆਰੀ ਹੋ ਰਹੀ ਹੈ ਤੇ ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਇੱਧਰ ਵੀ। ਤੇ ਨਵੇਂ ਫਲੈਟ ਬਣ ਰਹੇ ਨੇ ਆਪਣੇ ਨਾਲੇ ਜੀ ਇਹ। ਲਓ ਜੀ, ਇੱਧਰ ਵੀ ਦੇਖੋ ਬਹੁਤ ਸੋਹਣੇ ਫਲੈਟ ਬਣੇ ਹੋਏ ਨੇ। ਤੇ ਹੁਣ ਆਪਾਂ ਚੱਲਦੇ ਹਾਂ ਨੀਚੇ ਨੂੰ ਜੀ। ਤੇ ਬਾਬਾ ਜੀ ਬਸ ਆਪਣਾ ਮਿਹਰ ਭਰਿਆ ਹੱਥ ਰੱਖੇ ਜੀ, ਬਸ ਹੁਣ ਬਾਰਿਸ਼ ਨਾ ਹੋਵੇ ਜ਼ਿਆਦਾ।
ਤੇ ਲਓ ਜੀ, ਹੁਣ ਦੇਖੋ ਇੱਧਰ, ਦੇਖੋ ਕਿੱਡਾ ਕਿੱਡਾ ਘਾਹ ਉੱਗ ਗਿਆ ਜੀ ਥੋੜੇ ਜਿਹੇ ਦਿਨਾਂ 'ਚ। ਪੰਦਰਾਂ ਦਿਨ ਹੋ ਗਏ ਬਾਰਿਸ਼ ਨੂੰ, ਪੰਦਰਾਂ ਦਿਨ ਦੇ ਵਿੱਚ ਵਿੱਚ ਦੇਖ ਲਓ ਇੰਨਾ ਕੁਝ ਹੋ ਗਿਆ ਇੱਥੇ। ਤੇ ਸਾਰਾ ਕੁਝ ਕਿੰਨਾ ਦੇਖੋ ਖੰਡਰ ਜਿਹਾ ਬਣ ਗਿਆ। ਤੇ ਪਤਾ ਨਹੀਂ ਜੀ ਹੁਣ ਗੌਰ ਵਗੈਰਾ ਨਹੀਂ ਕਰਦੇ ਲੋਕੀ। ਚਲੋ ਫਿਰ ਆਪਾਂ ਘਰ ਦੇ ਕੰਮਕਾਰ ਕੀਤੇ ਨੇ ਸਾਰੇ ਜੀ, ਤੇ ਬਾਬਾ ਜੀ ਅੱਗੇ ਹੀ ਅਰਦਾਸ ਕਰਦੇ ਆ ਜੀ ਹੁਣ ਬਾਰਿਸ਼ ਨਾ ਹੋਵੇ। ਤੇ ਸੈਰ ਵਗੈਰਾ ਕੋਈ ਵੀ ਨਹੀਂ ਕਰਦੇ ਤੇ ਘੁੰਮਿਆ ਨਹੀਂ ਜੀ ਜਾਂਦਾ ਹੁਣ। ਤੇ ਸਾਰੇ ਜਣੇ ਬਸ ਇਹੀ ਅਰਦਾਸ ਕਰੋ ਵੀ ਬਾਬਾ ਜੀ ਬਸ ਹੁਣ ਆਪਣਾ ਮਿਹਰ ਭਰਿਆ ਹੱਥ ਰੱਖਣ। ਤੇ ਤੁਸੀਂ ਦੇਖ ਸਕਦੇ ਜੀ ਕਿਸ ਹਿਸਾਬ ਨਾਲ ਬਾਰਿਸ਼ ਹੋਈ, ਦੇਖ ਲਓ ਤਸਲਾ ਭਰਿਆ ਪਿਆ ਪਾਣੀ ਦਾ, ਤੇ ਇੱਧਰ ਇਹ ਵੀ ਭਰਿਆ ਪਿਆ ਜੀ ਪਾਣੀ ਦਾ। ਦੇਖੋ ਹਨਾ ਵੀ ਦੇਖ ਲਓ ਇਹ ਪਈਆਂ ਪਈਆਂ ਚੀਜ਼ਾਂ ਭਰ ਗਈਆਂ ਨੇ ਪਾਣੀ ਦੇ। ਹੋਰ ਵੀ ਦਿਖਾਉਂਦੀ ਹੈ ਜੀ ਤੇ ਤੁਹਾਨੂੰ। ਤੇ ਆਪਣੇ ਗਮਲੇ ਤਾਂ ਬਹੁਤ ਸੋਹਣੇ ਹੋ ਗਏ ਹੁਣ ਤਾਂ, ਇਹਨਾਂ ਦੇ ਵਿੱਚ ਖਾਦ ਵਗੈਰਾ ਪਾਉਣੀ ਆ ਹੁਣ। ਤੇ ਇੱਧਰ ਬਾਲਟੀ ਵੀ ਭਰ ਗਈ ਪਾਣੀ ਦੀ, ਦੇਖੋ ਜੀ। ਤੇ ਇੱਧਰ ਇਹ ਵੀ ਸਾਰਾ ਭਰਿਆ ਪਿਆ ਜੀ। ਤੇ ਆਪਣੇ ਵੀ ਥੋੜੇ ਜਿਹੇ ਘਾਹ ਉੱਗ ਗਿਆ ਇੱਧਰੋਂ। ਇੱਧਰ ਆਪਣਾ ਏਸੀ। ਤੇ ਲਓ ਜੀ, ਹੁਣ ਮੈਂ ਕੱਪੜੇ ਵਗੈਰਾ ਤੈਅ ਲਾ ਲਵਾਂ ਤੇ ਫਿਰ ਆਪਾਂ ਚੱਲਦੇ ਹਾਂ ਥੱਲੇ ਨੂੰ। ਤੇ ਮੇਰੀ ਫਰੈਂਡ ਦੇ ਘਰੇ ਅਸੀਂ ਗਏ ਸੀਗੇ, ਦੇਖੋ ਜੀ ਕਿੰਨਾ ਸੋਹਣਾ ਹੋ ਗਿਆ ਇਹ ਵੀ। ਤੇ ਸਾਰੇ ਗਮਲੇ ਬਹੁਤ ਸੋਹਣੇ ਹੋ ਗਏ ਸਾਫ਼ ਸੁਥਰੇ। ਤੇ ਮੇਰੀ ਫਰੈਂਡ ਨੇ ਮੈਨੂੰ ਐਲੋਵੇਰਾ ਦਿੱਤਾ। ਤੇ ਦੇਖੋ ਜੀ ਇੱਧਰ ਆਪਾਂ ਦਿਖਾਉਂਦੇ, ਤੇ ਇਹ ਵਾਲਾ ਵੀ ਹੋ ਲੱਗ ਗਿਆ ਜੀ, ਇਹ ਵੀ ਬਹੁਤ ਸੋਹਣਾ ਲੱਗ ਰਿਹਾ ਜੀ। ਤੇ ਲਓ ਜੀ ਫਿਰ ਆਪਾਂ ਚੱਲਦੇ ਹਾਂ ਹੁਣ ਨੀਚੇ ਨੂੰ। ਮੈਂ ਕੱਪੜੇ ਵਗੈਰਾ ਉਤਾਰ ਲਾਂ ਕਿਉਂਕਿ ਬੱਦਲ ਕਾਫੀ ਆ ਰਿਹਾ ਹੈ, ਬੱਦਲ ਦਾ ਫੇਰ ਨਹੀਂ ਪਤਾ ਹੈਗਾ ਜੀ। ਹੁਣ ਮੇਰੇ ਕੱਪੜੇ ਸੁੱਕੇ ਹੋਏ ਨੇ ਤੇ ਸਾਰੇ ਆਪਾਂ ਤੈਅ ਲਗਾ ਕੇ ਫਿਰ ਮੈਂ ਤੁਹਾਨੂੰ ਮਿਲਦੀ ਹਾਂ ਜੀ। ਤੇ ਦੇਖੋ ਜੀ, ਉਹ ਦੇਖੋ ਉੱਧਰ ਜਹਾਜ਼ ਜਾ ਰਿਹਾ, ਹੋਰ ਹੀ ਅਜੀਬ ਜਿਹੇ ਢੰਗ ਦਾ ਜਹਾਜ਼ ਹੈ। ਤੇ ਤੇ ਲਓ ਜੀ ਕੱਪੜੇ ਵਗੈਰਾ ਆਪਾਂ ਨੇ ਉਤਾਰ ਲਏ, ਹੁਣ ਆਪਾਂ ਚੱਲਦੇ ਹਾਂ ਨੀਚੇ ਨੂੰ। ਆਪਾਂ ਕਰਕੇ ਆਏ ਜੀ ਥੋੜੀ ਜਿਹੀ ਸ਼ਾਪਿੰਗ, ਤੇ ਸ਼ਾਪਿੰਗ 'ਚ ਕੀ ਕੀ ਲੈ ਕੇ ਆਏ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ। ਚੱਲਦੇ ਹਾਂ ਜੀ ਫਿਰ ਨੀਚੇ ਨੂੰ ਹੁਣ। ਤੇ ਲਓ ਜੀ ਆਪਾਂ ਜਿਹੜੀ ਸ਼ਾਪਿੰਗ ਕਰਕੇ ਆਏ ਤੁਹਾਨੂੰ ਦਿਖਾਉਂਦੇ ਹਾਂ ਜੀ। ਆਪਾਂ ਲੈ ਕੇ ਆਏ ਜੀ ਕੱਪੜਿਆਂ ਵਾਲਾ ਸਟੈਂਡ, ਇਹ ਇਸ ਤਰੀਕੇ ਦਾ ਹੈ ਜੀ। ਇੱਥੇ ਵੀ ਆਪਣੇ ਕੱਪੜੇ ਸੁੱਕਣੇ ਪੈ ਜਾਂਦੇ ਨੇ ਜੀ, ਤੇ ਇੱਥੇ ਵੀ ਇਹ ਫੋਲਡ ਵੀ ਹੋ ਜਾਂਦਾ ਹੈ ਜੀ। ਇਸ ਤਰੀਕੇ ਦੇ ਨਾਲ ਇਹ ਖੁੱਲ ਜਾਂਦਾ ਹੈ, ਚਾਹੇ ਭਾਵੇਂ ਐਦਾਂ ਕਰ ਲਓ ਤੇ ਭਾਵੇਂ ਕਰ ਲਓ ਐਦਾਂ, ਤੇ ਭਾਵੇਂ ਐਦਾਂ ਕਰ ਲਓ ਜੀ। ਬਹੁਤ ਸਾਰੇ ਕੱਪੜੇ ਸੁੱਕਣੇ ਪਾਏ ਪੈ ਜਾਂਦੇ ਨੇ। ਆਪਾਂ ਤੁਹਾਨੂੰ ਕੱਪੜੇ ਪਾ ਕੇ ਵੀ ਦਿਖਾਵਾਂਗੇ ਜੀ ਕਿ ਕਿੰਨੇ ਕੁ ਕੱਪੜੇ ਆ ਜਾਂਦੇ ਨੇ ਜੀ, ਕਿੱਥੇ ਕਿੱਥੇ ਆਉਂਦੇ ਨੇ ਤੇ ਕਿੰਨੀ ਕੁ ਸਪੇਸ ਫਿਰ ਬਚ ਜਾਂਦੀ ਹੈ ਜੀ। ਤੇ ਪਹਿਲਾਂ ਤਾਂ ਇਹ ਹੈ ਜੀ, ਇਹ ਕਾਫੀ ਟਾਈਮ ਤੋਂ ਵੇਟ ਸੀਗੀ ਇਹਦੀ। ਇਹ ਥੋੜ੍ਹੀਆਂ ਜਿਹੀ ਲੂਜ਼ ਨੇ ਜੀ। ਚਲੋ ਬਾਕੀ ਤਾਂ ਦੇਖੋ ਸਟੀਲ ਦਾ ਹੈ ਜੀ ਪ੍ਰੋਪਰ। ਕਿੱਥੋਂ ਲਿਆ ਆਪਾਂ ਤੁਹਾਨੂੰ ਦੱਸ ਦਾਂਗੇ ਜੀ। ਸ਼ਾਪ ਸਾਡੇ ਖਰੜ ਮਾਰਕੀਟ ਦੇ ਵਿੱਚ ਹੀ ਹੈ ਜੀ। ਬਹੁਤ ਹੀ ਵਧੀਆ ਹੈ ਤੇ ਵਧੀਆ ਰੇਟ ਨਾਲ ਮਿਲ ਗਿਆ ਜੀ ਆਪਾਂ ਨੂੰ, ਤੇ ਵਧੀਆ ਲੱਗਿਆ ਜੀ ਇਹ ਇਹ ਵੀ ਲੈ ਕੇ, ਕਿਉਂਕਿ ਹੁਣ ਜਿਵੇਂ ਬਰਸਾਤਾਂ ਸੀਗੀਆਂ ਜੀ, ਮੈਨੂੰ ਕੱਪੜੇ ਸੁੱਕਣੇ ਪਾਉਣ ਦੀ ਥੋੜੀ ਜਿਹੀ ਦਿੱਕਤ ਬਹੁਤ ਹੁੰਦੀ ਹੈ ਜੀ। ਆਪਣਾ ਫਲੈਟ ਦੇ ਵਿੱਚ ਉੱਪਰ ਪਾਉਣੇ ਪੈਂਦੇ ਨੇ ਜੀ।
ਨੈਕਸਟ ਆਪਾਂ ਲੈ ਕੇ ਆਏ ਜੀ ਜੂਸਰ। ਇਹ ਆਪਾਂ ਜੂਸਰ ਲੈ ਕੇ ਆਏ ਜੀ। ਆਪਾਂ ਦੇਖੋ ਪ੍ਰੀਮੀਅਮ ਕੁਆਲਿਟੀ ਦਾ ਲਿਆ ਹੈ ਜੀ, ਬਹੁਤ ਜ਼ਿਆਦਾ ਆਪਾਂ ਹਾਈ ਕੁਆਲਿਟੀ ਦਾ ਨਹੀਂ ਲੈ ਕੇ ਆਏ, ਕਿਉਂਕਿ ਜੀ ਚੀਜ਼ਾਂ ਥੋੜਾ ਟਾਈਮ ਹੀ ਚੱਲਦੀਆਂ ਨੇ, ਚੇਂਜ ਤਾਂ ਕਰਨੀਆਂ ਹੀ ਪੈਂਦੀਆਂ ਨੇ, ਇਸ ਕਰਕੇ। ਤੇ ਜੂਸਰ ਆਪਣੇ ਕੋਲ ਸੀਗਾ ਤਾਂ ਥਾ, ਮੈਂ ਦੁਕਾਨ ਵਾਲੇ ਨੂੰ ਆਪਾਂ ਨੇ ਦਿੱਤਾ ਸੀਗਾ ਠੀਕ ਕਰਨ ਵਾਸਤੇ, ਤੇ ਉਹ ਫਿਰ ਲੈ ਕੇ ਹੀ ਮੁੱਕਰ ਗਿਆ, ਕਹਿੰਦਾ ਜੀ ਸਾਡੀ ਦੁਕਾਨ ਦੇ ਵਿੱਚੋਂ ਚੋਰੀ ਚੂਰੀ ਹੋ ਗਈ। ਤੇ ਇਹ ਆਪਾਂ ਜੂਸਰ ਲੈ ਕੇ ਆਏ ਜੀ, ਦੋ ਤਿੰਨ ਦਿਨ ਹੋ ਗਏ ਆਪਾਂ ਨੇ ਸ਼ਾਪਿੰਗ ਕੀਤੀ ਨੂੰ, ਤੇ ਫਾਈਨਲੀ ਇਹ ਆਪਾਂ ਲੈ ਕੇ ਆਏ ਜੀ ਪੋਚਾ। ਇਹ ਮੇਰੇ ਕੋਲ ਪੋਚਾ ਨਹੀਂ ਸੀਗਾ, ਦੂਸਰਾ ਹੀ ਪੋਚਾ ਸੀਗਾ, ਤੇ ਥੋੜੀ ਜਿਹੀ ਮੈਨੂੰ ਦਿੱਕਤ ਲੱਗਦੀ ਸੀਗੀ ਉਹ ਵਾਲਾ ਪੋਚਾ ਲਗਾਉਣ ਤੋਂ। ਬਹੁਤ ਟਾਈਮ ਦੀ ਵੇਟ ਕਰਦੀ ਸੀ ਇਹ ਵਾਲਾ ਪੋਚਾ ਲੈਣ ਦੀ, ਤੇ ਚਲੋ ਮੇਰੇ ਲਈ ਤਾਂ ਨਿਊ ਹੈ ਜੀ ਇਹ, ਜਦੋਂ ਮੈਂ ਲਿਆ ਫਿਰ ਉਦੋਂ ਹੀ ਨਿਊ ਹੈ। ਤੇ ਲਓ ਜੀ ਫਿਰ ਬਾਕੀ ਤੁਹਾਨੂੰ ਕੱਪੜੇ ਸੁੱਕਣੇ ਪਾ ਕੇ ਹੁਣ ਮੈਂ ਦਿਖਾਉਣੀ ਆ ਜੀ ਕਿ ਕਿੰਨੇ ਕੁ ਕੱਪੜੇ ਪੈ ਜਾਂਦੇ ਨੇ ਜੀ, ਕਿਸ ਲੈ ਕਿਸ ਤਰੀਕੇ ਨਾਲ ਪੈ ਜਾਂਦੇ ਨੇ ਜੀ ਕੱਪੜੇ। ਤੇ ਮੈਨੂੰ ਬਹੁਤ ਸੋਹਣਾ ਲੱਗਿਆ ਜੀ ਇਹ ਵਾਲਾ ਸਟੈਂਡ। ਕਿੱਦਾਂ ਲੱਗਿਆ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ। ਤੇ ਬਾਕੀ ਜੀ ਫਿਰ ਤੁਹਾਨੂੰ ਦਿਖਾਉਂਦੀ ਕੱਪੜੇ ਸੁੱਕਣੇ ਪਾ ਕੇ ਇਹਦੇ ਤੇ। ਤੇ ਲਓ ਜੀ ਆਪਾਂ ਨੇ ਜਿਹੜੇ ਗਿੱਲੇ ਗਿੱਲੇ ਸੀਗੇ ਕੱਪੜੇ ਉਹ ਸੁੱਕਣੇ ਪਾਤੇ ਇਹਦੇ ਤੇ, ਤੇ ਥੋੜੇ ਜਿਹੇ ਗਿੱਲੇ ਵੀ ਸੀਗੇ। ਇੱਧਰ ਸ਼ਰਟ ਆਪਾਂ ਨੇ ਇੱਦਾਂ ਹੈਂਗਰ ਵੀ ਲਗਾਤੀਆਂ ਜੀ। ਕੱਪੜੇ ਤੁਸੀਂ ਦੇਖ ਸਕਦੇ ਹੋ ਜੀ ਬਹੁਤ ਸਾਰੇ ਆ ਗਏ ਨੇ ਜੀ, ਤੇ ਬਹੁਤ ਸਾਰੇ ਜੀ ਇਸ ਸਪੇਸ ਹੈ। ਤੇ ਵੀਡੀਓ ਦੇ ਵਿੱਚ ਬਣੇ ਰਹੋ ਅੱਗੇ, ਤੇ ਜਾ ਕੇ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ ਕਿੱਦਾਂ ਲੱਗਿਆ। ਤੇ ਬਾਕੀ ਫਿਰ ਧੁੱਪਾਂ ਫੇਰ ਆ ਗਈ ਜੀ ਬਾਹਰ, ਤੇ ਮੈਂ ਸਾਰੇ ਕੱਪੜੇ ਚੱਕ ਲਿਆਈ ਬਾਹਰੋਂ। ਦੇਖੋ ਜੀ ਤੁਹਾਨੂੰ ਦਿਖਾਵਾਂ, ਬਾਬਾ ਜੀ ਵੀ ਬਸ ਐਂ ਕਰਦੇ ਆ ਥੋੜਾ ਜਿਹਾ, ਚਲੋ ਕੋਈ ਗੱਲ ਨਹੀਂ।